ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ ਤੇ ਗੱਲ ਮੁਲਾਜ਼ਮ ਮਸਲਿਆਂ ਬਾਰੇ। ਪਿਛਲੇ ਸਾਲ ਵੀ ਆਪਾਂ ਨੇ ਬਹੁਤ ਸਾਰੀਆਂ ਵੀਡੀਓ ਇਹਨਾਂ ਪ੍ਰੋਗਰਾਮਾਂ ਦੇ ਉੱਤੇ ਲੈ ਕੇ ਆਏ ਸੀਗੇ, ਤਾਂ ਇਸ ਸਾਲ ਵੀ ਜੇ ਆਪਾਂ ਚਰਚਾ ਕਰਦੇ ਹਾਂ ਮੁਲਾਜ਼ਮ ਸੰਘਰਸ਼ਾਂ ਬਾਰੇ, ਮੁਲਾਜ਼ਮਾਂ ਦੇ ਮਸਲਿਆਂ ਬਾਰੇ, ਕਿ ਪਿਛਲਾ ਸਾਲ ਮੁਲਾਜ਼ਮਾਂ ਦਾ ਸੰਘਰਸ਼ਾਂ ਦੇ ਦੌਰਾਨ ਲੰਘਿਆ। ਲਾਸਟ ਦੇ ਦੌਰਾਨ ਦਸੰਬਰ ਦੇ ਵਿੱਚ ਵੀ ਆ, ਨਵੰਬਰ ਦਸੰਬਰ ਦੇ ਵਿੱਚ ਆ ਵੱਡਾ ਸੰਘਰਸ਼ ਆ ਮੁਲਾਜ਼ਮਾਂ ਦਾ ਦੇਖਣ ਨੂੰ ਮਿਲਿਆ। ਚਾਲੀ ਦਿਨਾਂ ਦੀ ਸਟ੍ਰਾਈਕ ਸੀ ਜਿਹੜੀ ਉਹ P S M S U ਦੀ, Punjab State Ministerial Service Union ਨੇ ਜਿਹੜੀ ਉਹ ਸਟ੍ਰਾਈਕ ਕਰਕੇ ਰੱਖੀ ਆ, ਕਲਮ ਛੋੜ ਹੜਤਾਲ ਉਹਨਾਂ ਦੀ ਰਹੀ ਆ। ਉਸ ਤੋਂ ਪਹਿਲਾਂ ਵੀ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਧਰਨੇ, ਮੁਜ਼ਾਹਰੇ, ਰੈਲੀਆਂ ਨੇ ਜਿਹੜੀਆਂ ਉਹ ਮੁਲਾਜ਼ਮਾਂ ਵੱਲੋਂ ਕੀਤੀਆਂ ਗਈਆਂ, ਪਰ ਪਿਛਲਾ ਸਾਲ ਮੁਲਾਜ਼ਮਾਂ ਦੇ ਲਈ ਬਹੁਤਾ ਸਾਰਥਕ ਜਾਂ ਸਿੱਟੇਦਾਇਕ ਉਹ ਨਹੀਂ ਰਿਹਾ। ਬੇਸ਼ੱਕ ਗੱਲ ਕਰ ਲਈਏ ਕਿ ਚਾਰ ਪਰਸੈਂਟ ਡੀ ਏ ਦੀ ਜਾਂ ਕੁਝ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੂੰ ਆ ਜਿਹੜਾ ਇੱਕ ਅਰਧ ਸਰਕਾਰੀ ਦੇ ਤੌਰ ਦੇ ਉੱਤੇ ਆ ਉਹਨਾਂ ਦੀਆਂ ਤਨਖਾਹਾਂ ਵਧਾ ਕੇ ਸਰਕਾਰ ਵੱਲੋਂ ਆ ਉਹਨਾਂ ਨੂੰ ਰੈਗੂਲਰ ਕਰਨ ਦੇ ਨਾਂ ਦੇ ਉੱਤੇ ਆ ਜਿਹੜਾ ਇੱਕ ਫੰਡਾ ਗਾ ਉਹ ਲਾਗੂ ਕੀਤਾ ਗਿਆ। ਉਸ ਤੋਂ ਇਲਾਵਾ ਬਹੁਤੀਆਂ ਜਿਹੜੀਆਂ ਪ੍ਰਾਪਤੀਆਂ ਨੇ ਮੁਲਾਜ਼ਮਾਂ ਦੀ ਝੋਲੀ ਦੇ ਵਿੱਚ ਆ ਉਹ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਨਹੀਂ ਪਈਆਂ। ਸੋ ਉਹ ਮੰਗਾਂ ਨੇ ਜਿਹੜੀਆਂ ਮਸਲੇ ਨੇ, ਚਾਹੇ ਦੋ ਹਜ਼ਾਰ ਇੱਕੀ ਤੋਂ ਜਿਹੜਾ ਡੀਏ ਪੈਂਡਿੰਗ ਪਿਆ ਸੀਗਾ ਨਾ ਉਹਦੇ ਬਕਾਏ ਪਏ ਨੇ, ਜਾਂ ਪੇ ਸਕੇਲ ਰਿਵਾਈਜ਼ ਹੋਏ ਨੇ, ਪੇ ਕਮਿਸ਼ਨ ਦੀਆਂ ਤਰੁੱਟੀਆਂ ਜਿਹੜੀਆਂ ਪਈਆਂ ਨੇਗੀਆਂ ਉਹ ਇਹਨਾਂ ਸਾਲਾਂ ਦੇ ਦੌਰਾਨ ਬਾਈ ਤੇਈ ਦੇ ਵਿੱਚ ਆ ਜਿਹੜਾ ਆ ਕੇ ਉਹ ਕਲੀਅਰ ਨਹੀਂ ਹੋਇਆ, ਤਾਂ ਚੌਵੀ ਆ ਜਿਹੜਾ ਉਹ ਮੁਲਾਜ਼ਮਾਂ ਦੇ ਅੱਗੇ ਆ ਖੜਾ ਹੋਇਆ। ਏਸੀਪੀ ਬੰਦ ਪਈ ਆ, ਸੈਂਤੀ ਤਰ੍ਹਾਂ ਦੇ ਜਿਹੜੇ ਭੱਤੇ ਮੁਲਾਜ਼ਮਾਂ ਨੂੰ ਮਿਲਦੇ ਸੀ ਵੱਖੋ ਵੱਖੋ ਕੈਟੇਗਰੀਆਂ ਦੇ ਵਿੱਚ ਜਾ ਕੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਜਿਹੜੇ ਉਹ ਚੀਜ਼ਾਂ ਅਫੈਕਟ ਕਰਦੀਆਂ ਸੀਗੀਆਂ ਉਹ ਬੰਦ ਪਈਆਂ ਨੇ ਮੁਲਾਜ਼ਮਾਂ ਨੂੰ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਬਕਾਇਆ ਸੀਗਾ ਪੇ ਕਮਿਸ਼ਨ ਦਾ ਏਰੀਅਰ ਬਣਦਾ ਸੀਗਾ ਉਹ ਮੁਲਾਜ਼ਮਾਂ ਦਾ ਅੱਜ ਤੱਕ ਡਿਊ ਪਿਆ ਗਾ। ਉਹ ਜਿਉਂਦਾ ਤਿਉਂ ਆ ਜਿਹੜਾ ਮਸਲਾ ਮੁਲਾਜ਼ਮਾਂ ਦੇ ਅੱਗੇ ਆਗਾ ਤੇ ਸਰਕਾਰ ਦੇ ਮੂਹਰੇ ਵੀ ਵੱਡੀ ਪਰੇਸ਼ਾਨੀ ਜਿਹੜੀ ਖੜੀ ਕਰ ਰਿਹਾ ਉਹ ਪਿਆ ਗਾ। ਬੇਸ਼ੱਕ ਤਿੰਨ ਸਾਲ ਦੇ ਪ੍ਰੋਵੀਜ਼ਨ ਪੀਰੀਅਡ ਦੀ ਗੱਲ ਕਰ ਲਈਏ, ਜਿਹੜਾ ਮੁਲਾਜ਼ਮਾਂ ਦੇ ਉੱਤੇ ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਕਰਕੇ ਆ ਜਿਹੜਾ ਲਾਇਆ ਗਿਆ, ਫਿਰ ਜਿਹੜੇ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਮੁਲਾਜ਼ਮ ਨੇ ਜਿਹੜੇ ਆ ਕੇ ਭਰਤੀ ਕੀਤੇ ਜਾ ਰਹੇ ਨੇ ਉਹਨਾਂ ਦਾ ਮਸਲਾ ਕਰ ਲਈਏ, ਜਾਂ ਦੋ ਲੱਖ ਮੁਲਾਜ਼ਮਾਂ ਤੋਂ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲੜ ਰਹੇ ਨੇ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ, ਉਹਨਾਂ ਦੇ ਲਈ ਬੇਸ਼ੱਕ ਦੋ ਹਜ਼ਾਰ ਬਾਈ ਦੇ ਵਿੱਚ ਆ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ, ਪਰ ਅੱਜ ਤੱਕ ਵੀ ਜਿਹੜਾ ਉਹ ਅਮਲੀ ਰੂਪ ਦੇ ਵਿੱਚ ਆ ਮੁਲਾਜ਼ਮਾਂ ਦੇ ਉੱਤੇ ਉਹ ਲਾਗੂ ਨਹੀਂ ਹੋਇਆ।
ਸੋ ਇਸ ਤੋਂ ਇਲਾਵਾ ਪੈਨਸ਼ਨਰਾਂ ਦੀ ਗੱਲ ਕਰ ਲਈਏ ਕਿ ਦੋ ਨਾਟ ਦਾ ਫੈਕਟਰ ਉਹਨਾਂ ਨੂੰ ਨਹੀਂ ਮਿਲਿਆ, ਮਿਡ ਡੇ ਮੀਲ, ਆਸ਼ਾ ਵਰਕਰ, ਕੱਚੇ ਮੁਲਾਜ਼ਮ, ਆਊਟਸੋਰਸ ਰਾਹੀਂ ਮੁਲਾਜ਼ਮ ਨੇ ਜਿਹੜੇ ਭਰਤੀ ਹੋਏ ਨੇ, ਉਹਨਾਂ ਨੂੰ ਰੈਗੂਲਰ ਕਰਨ ਦਾ ਜਿਹੜਾ ਤਰੀਕਾ ਹੈਗਾ, ਤੌਰ ਤਰੀਕੇ ਨੇ ਸਰਕਾਰ ਵੱਲੋਂ, ਉਹ ਜਿਉਂ ਦੀ ਤਿਉਂ ਹਜੇ ਵਿਚਾਰ ਅਧੀਨ ਨੇ ਜਿਹੜੇ ਚੱਲ ਰਹੇ ਨੇ। ਇੰਨਾ ਸਮਾਂ ਹੋ ਜਾਣ ਦੇ ਉੱਤੇ, ਸਰਕਾਰ ਦੇ ਆਉਣ ਦੇ ਉੱਤੇ ਵੀ ਜਿਹੜਾ ਮਸਲੇ ਨੇ ਹਜੇ ਉਹ ਲਟਕ ਰਹੇ ਨੇ। ਸੋ ਹੁਣ ਚੌਵੀ ਆ ਗਈ ਤੇ ਚੌਵੀ ਦੇ ਵਿੱਚ ਜਿਹੜਾ ਇਲੈਕਸ਼ਨ ਈਅਰ ਹੈਗਾ, ਲੋਕ ਸਭਾ ਦੀ ਚੋਣਾਂ ਨੇ ਜਿਹੜੀਆਂ ਉਹ ਵੀ ਸਰਕਾਰਾਂ ਦੇ ਉੱਤੇ ਖੜੀਆਂ ਨੇ। ਸੋ ਇਹ ਸਮਾਂ ਗਾ ਜਿਹੜਾ ਮੁਲਾਜ਼ਮਾਂ ਦਾ, ਇਹ ਉਹਨਾਂ ਦੇ ਲਈ ਜਿਹੜੇ ਮਸਲੇ ਹੱਲ ਕਰਾਉਣ ਦੇ ਲਈ ਆ ਜਿਹੜਾ ਉਹ ਸਾਰਥਕ ਸਿੱਧ ਹੋ ਸਕਦਾ। ਇਸ ਦੇ ਲਈ ਮੁਲਾਜ਼ਮਾਂ ਵੱਲੋਂ ਜਿਹੜੀ ਵਿਉਂਤਬੰਦੀਆਂ ਨੇਗੀਆਂ ਉਹ ਆਉਣ ਵਾਲੇ ਸਮੇਂ ਦੇ ਲਈ ਤਿਆਰ ਕੀਤੀਆਂ ਗਈਆਂ ਨੇਗੀਆਂ। ਉਹ ਸੰਘਰਸ਼ਾਂ ਦੇ ਵਿੱਚ ਜਾਣਗੇ, ਕਿਸ ਤਰੀਕੇ ਨਾਲ ਜਾਣਗੇ, ਇਸ ਦੇ ਲਈ ਉਹਨਾਂ ਨੇ ਜਿਹੜੀ ਸਟ੍ਰੈਟਜੀ ਆਪ ਉਹ ਅਪਣਾਈ ਆ। ਹੁਣ ਉਹ ਇੱਕ ਇਸ ਨੂੰ ਵੱਡੇ ਰੂਪ ਦੇ ਵਿੱਚ ਆ ਜਿਹੜੇ ਮੁਲਾਜ਼ਮ ਇਕੱਠੇ ਹੋ ਕੇ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਲੈਵਲ ਤੇ ਕੰਮ ਕਰਦੀਆਂ ਨੇ, ਵੱਖੋ ਵੱਖਰੇ ਡਿਪਾਰਟਮੈਂਟਾਂ ਦੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਲੈ ਕੇ ਇੱਕ ਜੁਆਇੰਟ ਆ ਜਿਹੜਾ ਉਹ ਬਣਨ ਜਾ ਰਹੇ ਕਿ ਅਸੀਂ ਇੱਕ ਝੰਡੇ ਦੇ ਥੱਲੇ ਇੱਕ ਜਿਹੜਾ ਸਾਂਝਾ ਸੰਘਰਸ਼ ਆ ਉਹ ਦੇ ਸਕੀਏ ਤੇ ਜਿਸ ਦੇ ਨਾਲ ਸਾਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਅਸੀਂ ਉਹ ਲੈ ਕੇ ਆ ਸਕੀਏ। ਜੇਕਰ ਅਸੀਂ ਵੱਖ-ਵੱਖ ਝੰਡਿਆਂ ਦੇ ਤੇ ਵੱਖੋ ਵੱਖਰੇ ਸਮਿਆਂ ਦੇ ਉੱਤੇ ਜਿਹੜੇ ਸੰਘਰਸ਼ ਨੇ ਦਿੰਦੇ ਰਹਿਣਗੇ ਮੁਲਾਜ਼ਮ, ਤਾਂ ਉਹ ਸਿੱਟੇ ਨੇ ਜਿਹੜੇ ਉਹ ਨਹੀਂ ਨਿਕਲ ਰਹੇ। ਉਹ ਲੜ ਕੇ ਮੁਲਾਜ਼ਮਾਂ ਨੇ ਦੇਖ ਲਿਆ, ਤਾਂ ਫਿਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਜੁਆਇੰਟ ਰੂਪ ਦੇ ਵਿੱਚ, ਚਾਹੇ ਉਹ ਪੁਰਾਣੀ ਪੈਨਸ਼ਨ ਨੂੰ ਬਹਾਲੀ ਨੂੰ ਲੈ ਕੇ ਹੋਵੇ ਕਿ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਜੁਆਇੰਟ ਨੇ ਉਹਨਾਂ ਨੂੰ ਇਕੱਠੇ ਕਰਨ ਦੀ ਗੱਲ ਹੋਵੇ, ਪੰਜਾਬ ਫੈਡਰੇਸ਼ਨ ਦੀਆਂ ਜਿਹੜੀਆਂ ਜਥੇਬੰਦੀਆਂ, ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ, ਸੈਕਟਰੀਏਟ ਦੇ ਜਥੇਬੰਦੀਆਂ, ਵੱਖੋ ਵੱਖ ਡਾਇਰੈਕਟੋਰੇਟਾਂ ਦੀਆਂ ਜਥੇਬੰਦੀਆਂ, ਚਾਹੇ ਉਹ ਅਧਿਆਪਕ ਵਰਗ ਦੀ ਗੱਲ ਕਰ ਲਈਏ, ਚਾਹੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਗੱਲ ਕਰ ਲਈਏ, ਜਥੇਬੰਦੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਤਾਂ ਇੱਕ ਸਾਂਝਾ ਸੰਘਰਸ਼ ਆ ਜਿਹੜਾ ਉਹ ਦੇਣ ਦੀ ਜਿਹੜੀ ਮੁਲਾਜ਼ਮਾਂ ਵੱਲੋਂ ਵਿਉਂਤਬੰਦੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਆ ਜਿਹੜੇ ਅਸਾਰ ਬਣਦੇ ਨੇ ਕਿ ਜੇਕਰ ਮੁਲਾਜ਼ਮ ਜਥੇਬੰਦੀਆਂ ਦੇ ਮੁਲਾਜ਼ਮ ਆਗੂ ਇਸ ਲੀਹ ਦੇ ਉੱਤੇ ਆ ਜਾਂਦੇ ਤਾਂ ਸਰਕਾਰ ਦੇ ਲਈ ਵੱਡੀ ਸਰਦਰਦੀ ਆ ਜਿਹੜੀ ਇਲੈਕਸ਼ਨ ਈਅਰ ਹੋਣ ਕਰਕੇ ਆ ਉਹ ਬਣੇਗੀ। ਸੋ ਜੇਕਰ ਮੁਲਾਜ਼ਮਾਂ ਨੇ ਕੁਝ ਪ੍ਰਾਪਤ ਕਰਨਾ ਤਾਂ ਉਹਨਾਂ ਨੂੰ ਆਪਣੇ ਆਗੂਆਂ ਵੱਲੋਂ ਦਿੱਤੇ ਗਏ ਇਹਨਾਂ ਪੈਂਤੜਿਆਂ ਦੇ ਉੱਤੇ ਕੰਮ ਕਰਨ ਦੀ ਲੋੜ ਪੈਣੀ ਆ ਤੇ ਉਹਨੂੰ ਅਮਲੀ ਰੂਪ 'ਚ ਆ ਜਿਹੜਾ ਦਿੱਤੇ ਗਏ ਸੰਘਰਸ਼ਾਂ ਨੂੰ, ਉਹਨਾਂ ਵੱਲੋਂ ਦਿੱਤੇ ਗਏ ਫਾਰਮੂਲਿਆਂ ਨੂੰ ਅਪਣਾ ਕੇ ਆ ਜਿਹੜਾ ਉਹ ਪ੍ਰਾਪਤੀਆਂ ਵੱਲ ਵਧਿਆ ਜਾ ਸਕਦਾ। ਸੋ ਇਹ ਅੱਜ ਸਾਡਾ ਮਕਸਦ ਸੀਗਾ ਜਿਹੜਾ ਤੁਹਾਡੇ ਤੱਕ ਗੱਲਬਾਤ ਆ ਮੁਲਾਜ਼ਮਾਂ ਦੇ ਲਈ ਆ ਜਿਹੜੀ ਗੱਲਬਾਤ ਕਿ ਕੀ ਕੀ ਮੁਲਾਜ਼ਮਾਂ ਦੇ ਲਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਿਹਾ, ਉਸ ਦੇ ਉੱਤੇ ਜਿਹੜੇ ਇਹ ਪ੍ਰੋਗਰਾਮ ਸੀ ਅਸੀਂ ਤੁਹਾਡੇ ਲਈ ਲੈ ਕੇ ਆਏ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਚੰਗਾ ਲੱਗੇਗਾ ਤੇ ਹੋਰ ਜਿਹੜੀਆਂ ਅੱਗੇ ਘਟਨਾਕ੍ਰਮ ਆਉਣਗੇ ਮੁਲਾਜ਼ਮਾਂ ਦੇ ਸੰਘਰਸ਼ਾਂ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਉਹ ਸਾਂਝਾ ਕਰਾਂਗੇ। ਤਦ ਤੱਕ ਲਈ ਸਾਰਿਆਂ ਦਿਓ ਇਜਾਜ਼ਤ, ਧੰਨਵਾਦ।